ਵਾਹ ਵਾਹ ਮਾਲਕ ਮੇਰਿਆ ਕੀ ਖੇਲ ਰਚਾਇਆ, ਵਾਹ ਵਾਹ ਮਾਲਕ ਮੇਰਿਆ ਕੀ ਖੇਲ ਰਚਾਇਆ। ਜੀਵਾਂ ਦੇ ਸੁਖ ਵਾਸਤੇ ਦਿਨ ਰਾਤ ਬਣਾਇਆ, ਜੀਵਾਂ ਦੇ ਸੁਖ ਵਾਸਤੇ ਦਿਨ ਰਾਤ ਬਣਾਇਆ। ਥੰਮਾਂ ਬਿਨਾ ਆਕਾਸ਼ ਨੂੰ ਕਿਸ ਬਿਧ ਠਹਿਰਾਇਆ, ਥੰਮਾਂ ਬਿਨਾ ਆਕਾਸ਼ ਨੂੰ ਕਿਸ ਬਿਧ ਠਹਿਰਾਇਆ। ਚੰਦ ਸੂਰਜ ਦਿਨ ਰਾਤ ਦਾ ਹੈ ਦੀਪ ਜਲਾਇਆ, ਚੰਦ ਸੂਰਜ ਦਿਨ ਰਾਤ ਦਾ ਹੈ ਦੀਪ ਜਲਾਇਆ। ਲੱਖ ਚੁਰਾਸੀ ਜੀਵ ਨੂੰ ਤੈਂ ਚੋਗਾ ਪਾਇਆ, ਲੱਖ ਚੁਰਾਸੀ ਜੀਵ ਨੂੰ ਤੈਂ ਚੋਗਾ ਪਾਇਆ। ਜੀਵ ਤੋਂ ਜੀਵਨ ਮੌਤ ਦਾ, ਜੀਵ ਤੋਂ ਜੀਵਨ ਮੌਤ ਦਾ ਹੈ ਭੇਦ ਛੁਪਾਇਆ, ਜੀਵ ਤੋਂ ਜੀਵਨ ਮੌਤ ਦਾ ਹੈ ਭੇਦ ਛੁਪਾਇਆ। ਕੋਈ ਵੀ ਚਾਤਰ ਲਖੇ ਨਾ, ਕੋਈ ਵੀ ਚਾਤਰ ਲਖੇ ਨਾ ਪ੍ਰਭ ਤੇਰੀ ਮਾਇਆ। ਨਰਗਸ ਨਦੀ ਪੈਗੰਬਰਾਂ ਜਸ ਤੇਰਾ ਗਾਇਆ, ਨਰਗਸ ਨਦੀ ਪੈਗੰਬਰਾਂ ਜਸ ਤੇਰਾ ਗਾਇਆ। ਵਾਹ ਵਾਹ ਮਾਲਕ ਮੇਰਿਆ ਕੀ ਖੇਲ ਰਚਾਇਆ, ਵਾਹ ਵਾਹ ਮਾਲਕ ਮੇਰਿਆ ਕੀ ਖੇਲ ਰਚਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੈ ਵੇ ਗੰਗੂ ਪਾਪੀਆ, ਲੈ ਵੇ ਗੰਗੂ ਪਾਪੀਆ, ਲਾਹਨਤਾਂ ਸੰਭਾਲ ਵੇ। ਨੀਹਾਂ 'ਚ ਸ਼ਹੀਦ ਹੋ ਗਏ ਗੋਬਿੰਦ ਲਾਲ ਵੇ, ਨੀਹਾਂ 'ਚ ਸ਼ਹੀਦ ਹੋ ਗਏ ਗੋਬਿੰਦ ਲਾਲ ਵੇ। ਬੱਚਿਆਂ ਦੇ ਦਿਲਾਂ ਦੀਆਂ ਧੜਕਣਾਂ ਖਲੋ ਗਈਆਂ, ਤੈਨੂੰ ਕੀ ਹੈ ਤੇਰੇ ਲਈ ਤਾਂ ਦਿਲਾਂ ਦੀਆਂ ਹੋ ਗਈਆਂ। ਬੇਗਾਨੀਆਂ ਸੀ ਆਂਦਰਾਂ, ਉਹ ਕਿਸੇ ਮਾਂ ਦੇ ਲਾਲ ਸੀ, ਤੈਨੂੰ ਕੀ ਹੈ ਤੇਰੇ ਲਈ ਤਾਂ ਦੁਸ਼ਮਣ ਦੇ ਵਾਲ ਸੀ। ਵੇਚਿਆ ਈਮਾਨ ਤੂੰ ਤਾਂ ਫਿਰ ਕਾਹਦਾ ਖਿਆਲ ਵੇ, ਨੀਹਾਂ 'ਚ ਸ਼ਹੀਦ ਹੋ ਗਏ ਗੋਬਿੰਦ ਲਾਲ ਵੇ। ਲੂਣ ਹਰਾਮੀ ਤੈਨੂੰ ਸਦਾ ਲੋਕੀ ਕਹਿਣਗੇ, ਸਾਰੀ ਸਦਾ ਲੋਕੀ ਕਹਿਣਗੇ, ਤੂੰ ਤਾਂ ਹਾਲੇ ਸ਼ਰਮ ਜੋਗੀ, ਕਹਿੰਦੇ ਨੇ ਉਹ ਕਹਿਣਗੇ। ਸਾਰੀ ਦੁਨੀਆ ਚੋਂ ਭੈੜਾ ਹੋਣਾ ਤੇਰਾ ਹਾਲ ਵੇ, ਨੀਹਾਂ 'ਚ ਸ਼ਹੀਦ ਹੋ ਗਏ ਗੋਬਿੰਦ ਲਾਲ ਵੇ। ਆਉਣੀਆਂ ਆਵਾਜ਼ਾਂ ਸਦਾ ਨੀਹਾਂ ਚੋਂ ਸੱਚੀਆਂ, ਤੂੰ ਹੀ ਇੱਟਾਂ ਲਾਲਾਂ ਦੀਆਂ ਛਾਤੀ ਉੱਤੇ ਰੱਖੀਆਂ। ਸੋਹਲ ਜਿਹੀਆਂ ਜਿੰਦਾਂ ਸੀ ਤੂੰ ਕੀਤਾ ਹਾਲ ਵੇ, ਨੀਹਾਂ 'ਚ ਸ਼ਹੀਦ ਹੋ ਗਏ ਗੋਬਿੰਦ ਲਾਲ ਵੇ, ਨੀਹਾਂ 'ਚ ਸ਼ਹੀਦ ਹੋ ਗਏ ਗੋਬਿੰਦ ਲਾਲ ਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ।